ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜੇ ਵਿਚਾਰ ਹੈ ਉਹ ਸਾਡੇ ਦਿਮਾਗ ਦੇ ਉੱਪਰ, ਸਾਡੀ ਸੋਚ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਂਦੇ ਹੈ। ਚੰਗੇ ਵਿਚਾਰ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਂਦੇ ਹੈ ਅਤੇ ਮਾੜੇ ਵਿਚਾਰ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਂਦੇ ਹੈ। ਹੁਣ ਚੰਗੇ ਵਿਚਾਰ ਜਿਹੜੇ ਆ ਉਹ ਤਾਂ ਚੰਗਾ ਹੀ ਪ੍ਰਭਾਵ ਪਾਉਣਗੇ, ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਾੜੇ ਵਿਚਾਰਾਂ ਦੀ। ਇਹਨੂੰ ਇੱਕ ਕਹਾਣੀ ਸੁਣਾ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰ ਇੱਕ ਅੰਨ੍ਹਾ ਹੁੰਦਾ ਅਤੇ ਇੱਕ ਲੰਗੜਾ ਹੁੰਦਾ। ਦੋਨੇ ਜਾਣੇ ਜਿਹੜੇ ਆ ਉਹ ਜੰਗਲ ਦੇ ਵਿੱਚ ਫਸ ਜਾਂਦੇ ਆ, ਗਵਾਚ ਜਾਂਦੇ ਆ। ਹੁਣ ਉਹ ਦੋਨੇ ਇੱਕ ਦੂਸਰੇ ਨੂੰ ਮਿਲਦੇ ਆ ਅਤੇ ਉਹ ਹੱਲ ਇਹ ਕੱਢਦੇ ਆ ਕਿ ਹਾਂ, ਜਿਹੜਾ ਅੰਨ੍ਹਾ ਹੁੰਦਾ ਉਹਨੂੰ ਕਹਿੰਦਾ ਕਿ ਮੈਂ ਤੈਨੂੰ ਮੋਢਿਆਂ 'ਤੇ ਚੱਕ ਲੈਂਦਾ, ਤੂੰ ਮੈਨੂੰ ਜੰਗਲ ਤੋਂ ਬਾਹਰ ਨਿਕਲਣ ਦਾ ਰਸਤਾ ਦੱਸੀ ਜਾਈਂ ਅਤੇ ਆਪਾਂ ਜੰਗਲ ਤੋਂ ਬਾਹਰ ਨਿਕਲ ਜਾਂਗੇ। ਸੋ ਹੁੰਦਾ ਵੀ ਇਸੇ ਤਰ੍ਹਾਂ ਆ, ਉਹ ਉਹਨੂੰ ਮੋਢਿਆਂ 'ਤੇ ਚੱਕ ਲੈਂਦਾ ਅਤੇ ਉਹ ਹੌਲੀ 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 ਜਿਹੜਾ ਵਾ ਉਹ ਜੰਗਲ ਤੋਂ ਬਾਹਰ ਨਿਕਲ ਜਾਂਦੇ ਆ ਤੁਰ ਕੇ। ਸੋ ਜਦੋਂ ਉਹ ਬਾਹਰ ਨਿਕਲ ਜਾਂਦੇ ਜੰਗਲ ਤੋਂ ਤਾਂ ਉਹਨਾਂ ਨੂੰ ਦੋਨਾਂ ਨੂੰ ਆਪਣੀਆਂ ਆਪਣੀਆਂ ਚੀਜ਼ਾਂ 'ਤੇ ਘਮੰਡ ਹੋ ਜਾਂਦਾ। ਸੋ ਜਿਹੜਾ ਲੰਗੜਾ ਹੁੰਦਾ ਉਹ ਸੋਚਦਾ ਕਿ ਜੇ ਮੇਰੀਆਂ ਅੱਖਾਂ ਨਾ ਹੁੰਦੀਆਂ ਤਾਂ ਅੰਨ੍ਹਾ ਤਾਂ ਕਦੀ ਜੰਗਲ ਤੋਂ ਬਾਹਰ ਹੀ ਨਹੀਂ ਆਉਣਾ ਸੀ। ਸੋ ਜਿਹੜਾ ਅੰਨ੍ਹਾ ਹੁੰਦਾ ਉਹ ਸੋਚਦਾ ਕਿ ਜੇ ਮੇਰੀਆਂ ਲੱਤਾਂ ਨਾ ਹੁੰਦੀਆਂ ਤਾਂ ਇਹ ਲੰਗੜਾ ਤਾਂ ਕਦੀ ਬਾਹਰ ਹੀ ਨਹੀਂ ਆਉਣਾ ਸੀਗਾ। ਉਹ ਦੋਨੇ ਆਪਸ ਦੇ ਵਿੱਚ ਲੜ ਪੈਂਦੇ ਆ। ਸੋ ਇਨ ਦਾ ਮੀਨ ਟਾਈਮ ਰੱਬ ਉੱਪਰ ਬੈਠਾ ਦੇਖ ਰਿਹਾ ਹੁੰਦਾ, ਉਹ ਦੇਖਦਾ ਕਿ ਯਾਰ ਇਹਨਾਂ ਨੇ ਬੜਾ ਵਧੀਆ ਇੱਕ ਦੂਸਰੇ ਦਾ ਸਾਥ ਨਿਭਾਇਆ ਅਤੇ ਇਹ ਦੋਨੇ ਜਣੇ ਜੰਗਲ ਤੋਂ ਬਾਹਰ ਨਿਕਲ ਗਏ ਆ। ਉਹ ਆਪਣੇ ਦੂਤ ਨੂੰ ਭੇਜਦਾ ਉੱਪਰੋਂ ਕਿ ਯਾਰ ਇਹਨਾਂ ਦੋਨਾਂ ਦੀ ਇੱਕ ਇੱਕ ਜਿਹੜੀ ਇੱਛਾ ਹੈ ਪੂਰੀ ਕਰਦੇ ਜਾ ਕੇ। ਉਹ ਦੋਨਾਂ ਨੂੰ ਕਿਉਂਕਿ ਹੁਣ ਆਪਣੀਆਂ ਆਪਣੀਆਂ ਚੀਜ਼ਾਂ 'ਤੇ ਘਮੰਡ ਹੋ ਜਾਂਦਾ ਅਤੇ ਉਹ ਆਪਸ ਦੇ ਵਿੱਚ ਲੜ ਪੈਂਦੇ ਆ। ਹੁਣ ਲੜ ਕੇ ਉਹ ਫਿਰ ਦੋਨੇ ਜਣੇ ਅੱਡ ਅੱਡ ਬੈਠ ਜਾਂਦੇ ਆ। ਸੋ ਜਿਹੜਾ ਲੰਗੜਾ ਹੁੰਦਾ ਉਹ ਸੋਚਦਾ ਕਿ ਜਿਹੜਾ ਅੰਨ੍ਹਾ ਹੈ ਇਹਨੂੰ ਆਪਣੀਆਂ ਲੱਤਾਂ ਦੇ ਉੱਪਰ ਕਿੰਨਾ ਘਮੰਡ ਹੈ, ਜੇ ਕਿਤੇ ਰੱਬ ਇਹਦੀਆਂ ਲੱਤਾਂ ਲੈ ਲੇ ਫਿਰ ਇਹਨੂੰ ਪਤਾ ਲੱਗੂਗਾ ਕਿ ਹਾਂ ਲੱਤਾਂ 'ਤੇ ਘਮੰਡ ਕਰਨ ਦਾ ਕੀ ਮਤਲਬ ਹੁੰਦਾ। ਇਸੇ ਤਰ੍ਹਾਂ ਅੰਨ੍ਹਾ ਵੀ ਸੋਚਦਾ ਕਿ ਯਾਰ ਇਹ ਜਿਹੜਾ ਲੰਗੜਾ ਇਹਨੂੰ ਆਪਣੀਆਂ ਅੱਖਾਂ 'ਤੇ ਕਿੰਨਾ ਘਮੰਡ ਹੈ, ਜੇ ਰੱਬ ਕਰੇ ਇਹਦੀਆਂ ਅੱਖਾਂ ਚੱਲ ਜਾਣ ਤੇ ਫਿਰ ਇਹਨੂੰ ਪਤਾ ਲੱਗੂਗਾ ਘਮੰਡ ਦਾ ਕੀ ਮਤਲਬ ਹੁੰਦਾ। ਸੋ ਇਨ ਦਾ ਮੀਨ ਟਾਈਮ ਉੱਪਰੋਂ ਰੱਬ ਦਾ ਜਿਹੜਾ ਦੂਤ ਹੁੰਦਾ ਉਹ ਆਉਂਦਾ ਨੀਚੇ। ਉਹ ਪਹਿਲਾਂ ਉਹਨੂੰ ਪੁੱਛਦਾ ਅੰਨ੍ਹੇ ਨੂੰ ਕਿ ਹਾਂ ਵੀ ਤੇਰੀ ਇੱਛਾ ਪੂਰੀ ਕਰਨੀ ਹੈ ਇੱਕ, ਕੀ ਇੱਛਾ ਹੈ ਤੇਰੀ? ਅੰਨ੍ਹਾ ਉਹਨੂੰ ਕਹਿੰਦਾ ਦੂਤ ਨੂੰ ਕਿ ਹਾਂ ਇਹ ਜਿਹੜਾ ਲੰਗੜਾ ਹੈ ਇਹਦੀਆਂ ਅੱਖਾਂ ਜਾਂਦੀਆਂ ਕਰਦੇ, ਇਹਨੂੰ ਅੰਨ੍ਹਾ ਕਰਦੇ ਅੱਖੋਂ। ਸੋ ਇਸੇ ਤਰੀਕੇ ਨਾਲ ਜਿਹੜਾ ਲੰਗੜਾ ਸੀਗਾ ਉਹ ਦੂਤ ਨੂੰ ਕਹਿੰਦਾ ਕਿ ਤੂੰ ਇਹਨੂੰ ਲੱਤੋਂ ਲੰਗੜਾ ਕਰ ਦੇ, ਇਹਦੀਆਂ ਲੱਤਾਂ ਜਾਂਦੀਆਂ ਕਰ ਦੇ। ਸੋ ਉਹ ਜਿਹੜਾ ਅੰਨ੍ਹਾ ਸੀਗਾ ਉਹਨੇ ਅੱਖਾਂ ਮੰਗ ਲੈਂਦਾ ਜੇ ਉਹ, ਤੇ ਉਹਨੇ ਪੂਰਾ ਹੋ ਜਾਣਾ ਸੀਗਾ, ਉਹਨੇ ਬਿਲਕੁਲ ਸਹੀ ਸਲਾਮਤ ਹੋ ਜਾਣਾ ਸੀਗਾ, ਉਹਨੂੰ ਅੱਖਾਂ ਤੋਂ ਦਿਖਣ ਲੱਗ ਜਾਣਾ ਸੀਗਾ ਅਤੇ ਉਹਦੀਆਂ ਲੱਤਾਂ ਤਾਂ ਪਹਿਲਾਂ ਹੀ ਕੰਮ ਕਰਦੀਆਂ ਸੀਗੀਆਂ। ਜੇ ਲੰਗੜਾ ਸੀਗਾ ਜਿਹੜਾ, ਲੰਗੜਾ ਜੇ ਆਪਣੀਆਂ ਲੱਤਾਂ ਠੀਕ ਕਰਾ ਲੈਂਦਾ ਤੇ ਉਹਦੀਆਂ ਲੱਤਾਂ ਠੀਕ ਹੋ ਜਾਣੀਆਂ ਸੀਗੀਆਂ, ਅੱਖਾਂ ਉਹਦੀਆਂ ਪਹਿਲਾਂ ਹੀ ਕੰਮ ਕਰਦੀਆਂ ਸੀਗੀਆਂ ਤਾਂ ਉਹਨੇ ਵੀ ਪੂਰਾ ਹੋ ਜਾਣਾ ਸੀ। ਉਹ ਇੱਕ ਦੂਸਰੇ ਨਾਲ ਜਿਹੜੀ ਦਵੇਸ਼ ਦੀ ਭਾਵਨਾ ਦੇ ਵਿੱਚ ਬਿਲਕੁਲ ਬਲਾਈਂਡ ਹੋ ਕੇ ਉਹ ਸਿਰਫ ਆਪਣੇ ਵਾਸਤੇ ਇੱਕ ਸਿੰਪਲ ਜਿਹਾ ਫਾਇਦਾ ਨਹੀਂ ਸੋਚ ਸਕੇ। ਇਸ ਤੋਂ ਇਹ ਪਤਾ ਲੱਗਦਾ ਕਿ ਜਿਹੜੇ ਮਾੜੇ ਵਿਚਾਰ ਆ ਉਹ ਸਾਡੇ ਦਿਮਾਗ ਦੇ ਉੱਪਰ, ਸਾਡੀ ਸੋਚ ਦੇ ਉੱਪਰ ਕਿਸ ਤਰੀਕੇ ਦਾ ਗਲਤ ਅਸਰ ਪਾਉਂਦੇ ਆ। ਹੁਣ ਜੇ ਅਸੀਂ ਚੰਗੇ ਵਿਚਾਰਾਂ ਦੇ ਬਾਰੇ ਸੋਚੀਏ ਅਤੇ ਜੇ ਅਸੀਂ ਚੰਗੇ ਵਿਚਾਰ ਆਪਣੇ ਦਿਮਾਗ ਦੇ ਵਿੱਚ ਲਿਆਈਏ, ਕੋਈ ਕਿਸੇ ਦਾ ਬੁਰਾ ਨਾ ਸੋਚੀਏ, ਹੌਲੀ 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 ਕਰਕੇ ਅਸੀਂ ਜਿਹੜੇ ਆਪਣੇ ਦਿਮਾਗ ਦੇ ਵਿੱਚ ਮਾੜੇ ਵਿਚਾਰ ਆਉਂਦੇ ਆ ਉਹਨਾਂ ਨੂੰ ਘਟਾਈਏ, ਉਹਨਾਂ ਨੂੰ ਸਾਈਡ ਤੇ ਕਰੀਏ, ਉਹਨਾਂ ਨੂੰ ਖਤਮ ਕਰੀਏ, ਤੇ ਤੁਸੀਂ ਆਪ ਹੀ ਦੇਖੋਗੇ ਕਿ ਜਿਹੜੀ ਤੁਹਾਡੀ ਸੋਚ ਹੈ ਉਹ ਕਿਸ ਤਰੀਕੇ ਨਾਲ ਪੋਜ਼ੀਟਿਵ ਹੋਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਜੇ ਕੁਛ ਮਾੜਾ ਨਜ਼ਰ ਵੀ ਆਏਗਾ ਤੇ ਤੁਸੀਂ ਕੋਸ਼ਿਸ਼ ਕਰੋਗੇ ਕਿ ਉਹਨੂੰ ਕਿਸੇ ਤਰੀਕੇ ਨਾਲ ਠੀਕ ਕੀਤਾ ਜਾਵੇ, ਜਾਂ ਘੱਟੋ ਘੱਟ ਤੁਸੀਂ ਕਿਸੇ ਬਾਰੇ ਨੈਗੇਟਿਵ ਸੋਚ ਕੇ ਤੁਸੀਂ ਆਪਣਾ ਦਿਮਾਗ ਨਹੀਂ ਖਰਾਬ ਕਰੋਗੇ। ਸੋ ਇਸੇ ਤਰੀਕੇ ਨਾਲ ਹੀ ਇਹ ਵੀਡੀਓ ਜਿਹੜੀ ਆ ਉਹ ਇੱਥੇ ਖਤਮ ਕਰਦੇ ਹਾਂ। ਬਾਕੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਜੀ। Thank you so much.